ਤਿਸ ਭਾਣਾ ਤਾਂ ਜੰਮਿਆ, ਉਦੋਂ ਜਨਮ ਹੋਇਆ। ਤੇ ਹੁਣੇ ਤੁਸੀਂ ਬਚਨ ਸਰਵਣ ਕੀਤੇ, ਘੱਲੇ ਆਵੈ ਨਾਨਕਾ, ਭੇਜੇ ਹੋਏ ਇਸ ਦੁਨੀਆ ਤੇ ਆਏ, ਸੱਦੇ ਉੱਠੀ ਜਾਏ। ਉਹਦੇ ਹੁਕਮ 'ਚ ਜਦੋਂ ਉਹਨੇ ਬੁਲਾਵਾ ਭੇਜਣਾ, ਉਦੋਂ ਜਾਣਾ ਪੈਣਾ। ਤੇ ਉਸ ਪਰਿਪੂਰਨ ਪਰਮੇਸ਼ਰ ਨੇ, ਪਰਮਾਤਮਾ ਨੇ ਸਾਨੂੰ ਜਿਹੜੀਆਂ ਬਖਸ਼ਿਸ਼ਾਂ ਦਿੱਤੀਆਂ ਨੇ ਨਾ, ਉਹਨਾਂ ਬਖਸ਼ਿਸ਼ਾਂ ਨੂੰ ਆਪਣੇ ਹਿਰਦਿਆਂ ਦੇ ਅੰਦਰ ਸਮਾਉਂਦੇ ਹੋਏ ਉਸ ਪ੍ਰਭੂ ਨੂੰ, ਉਸ ਪਰਮੇਸ਼ਰ ਨੂੰ ਆਪਣੇ ਚੇਤੇ ਵਿੱਚ ਰੱਖਦਿਆਂ ਹੋਏ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਵਿੱਤਰ ਬਾਣੀ, ਪੰਜਵੇਂ ਗੁਰਦੇਵ ਪਿਤਾ ਦੇ ਬੜੇ ਪਿਆਰੇ ਬਚਨ ਨੇ। ਸਤਿਗੁਰੂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਪਿਤਾ ਜੀ ਨੇ ਬਚਨ ਆਖੇ, ਕਹਿਣ ਲੱਗੇ, ਨਾਂਗੇ ਆਵਣਾ ਨਾਂਗੇ ਜਾਣਾ, ਹਰ ਹੁਕਮ ਪਾਇਆ ਕਿਆ ਕੀਜੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਤੇ ਬਖਸ਼ਿਸ਼ ਕੀ ਆਖੀ? ਕਹਿਣ ਲੱਗੇ, ਗੁਰਮੁਖ ਹੋਵੈ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੈ, ਨਾਨਕ ਸੁਖ ਦਾਤਾ ਸਦਾ ਸਲਾਹਿਓ, ਰਸਨਾ ਰਾਮ ਰਵੀਜੈ। ਉਸ ਰੱਬ ਦੇ ਭਾਣੇ ਵਿੱਚ, ਉਹਦੇ ਹੁਕਮ ਵਿੱਚ ਇਸ ਤਰੀਕੇ ਦੀ ਆਪਣੀ ਜ਼ਿੰਦਗੀ ਜੀਵੀਏ ਕਿ ਸਾਨੂੰ ਮਰਨਾ ਸੌਖਾ ਹੋ ਜਾਵੇ। ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਹਰ ਇੱਕ ਨੇ ਮੌਤ ਦਾ ਸਾਹਮਣਾ ਕਰਨਾ ਹੈ। ਮੇਰੇ ਸਤਿਗੁਰਾਂ ਆਖਿਆ।